ਨਾਬਾ ਦੇ ਪਿੰਡ ਲੁਬਾਣਾ ਟੇਕੂ ਦੇ ਨੌਜਵਾਨ ਦੀ ਨਸ਼ੇ ਕਨ ਹੋਈ ਮੌਤ ਤੋਂ ਬਾਅਦ ਪਿੰਡ ਵਾਸੀਆਂ ਵਿੱਚ ਵਧਿਆ ਰੋਹ ਲੁਬਾਣਾ ਟੇਕੂ ਲੁਬਾਣਾ ਕਰਮੂ ਅਤੇ ਲੁਬਾਣਾ ਮਾਡਲ ਟਾਊਨ ਦੇ ਨੌਜਵਾਨ ਖੁਦ ਲੜਨਗੇ ਨਸ਼ਾ ਵਿਰੁੱਧ ਜੰਗ ਕਿਹਾ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮਹੀਮ ਹੋਈ ਫੇਲ ਨਾਬਾ ਦੇ ਪਿੰਡ ਲੁਬਾਣਾ ਟੇਕੂ ਦੇ 24 ਸਾਲਾ ਨੌਜਵਾਨ ਦੀ ਨਸ਼ੇ ਨਾਲ ਮੌਤ ਹੋਣ ਤੋਂ ਬਾਅਦ ਪਿੰਡ ਵਾਸੀ ਹੁਣ ਨਸ਼ੇ ਦੇ ਖਤਰੇ ਤੋਂ ਡਰੇ ਹੋਏ ਹਨ ਲਵਾਣਾ ਟੇਕੂ ਲਵਾਣਾ ਕਰਮੂ ਅਤੇ ਲਵਾਣਾ ਮਾਡਲ ਟਾਊਨ ਪਿੰਡਾਂ ਦੇ ਬਸਨੀਕ ਨਸ਼ਿਆ ਦੀ ਵਰਤੋਂ ਦੇ ਲਈ ਇਕੱਠੇ ਹੋਏ ਇਨ੍ਹਾਂ ਤਿੰਨਾਂ ਪਿੰਡਾਂ ਦੇ ਨੌਜਵਾਨਾਂ ਨੇ ਆਪਣੇ ਪਿੰਡਾਂ ਵਿੱਚ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਦੀ ਇਜਾਜ਼ਤ ਨਾ ਦੇਣ ਦਾ ਪ੍ਰਣ ਲਿਆ ਹੈ ਲਵਾਣਾ ਟੇਕੂ ਪਿੰਡ ਵਿੱਚ ਇੱਕ 31 ਮੈਂਬਰੀ ਕਮੇਟੀ ਬਣਾਈ ਗਈ ਹੈ ਜਿਸ ਦੀ ਜ਼ਿੰਮੇਵਾਰੀ ਨੌਜਵਾਨਾਂ ਨੂੰ ਨਸ਼ਾ ਛੱਡਣ ਲਈ ਉਤਸ਼ਾਹਿਤ ਕਰਨਾ ਅਤੇ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਨਾ ਹੋਵੇਗੀ ਬਸਨੀਕਾ ਨੇ ਪੰਜਾਬ ਸਰਕਾਰ ਦੀ ਨਸ਼ਿਆ ਵਿਰੁੱਧ ਮਹੀਮ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਨਸ਼ੇ ਹਜੇ ਵੀ ਖੁੱਲੇ ਆਮ बिक ਰਹੇ ਹਨ ਇਸ ਮੁੱਦੇ ਤੇ ਬੋਲਦਿਆਂ ਪਿੰਡ ਵਸੀਆਂ ਨੇ ਕਿਹਾ ਕਿ ਯੁੱਧ ਨਸ਼ਾ ਬ੍ਰੁਧ ਮਹਿਮ ਪੰਜਾਬ ਸਰਕਾਰ ਦੀ ਬੁਰੀ ਤਰ੍ਹਾਂ ਸਫਰ ਰਹੀ ਹੈ ਜਿਸ ਕਾ ਨਸ਼ੇੜੀਆਂ ਦੀ ਗਿਣਤੀ ਵੱਧ ਰਹੀ ਹੈ ਸਿੱਟੇ ਬਚੋ ਪਿੰਡ ਵਸੀਆਂ ਨੇ ਇਕੱਠੇ ਹੋ ਕੇ ਇੱਕ 31 ਮੈਂਬਰੀ ਕਮੇਟੀ ਬਣਾਈ ਹੈ ਜੋ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਵਿਰੁੱਧ ਕਾਰਵਾਈ ਕਰਨ ਵਿੱਚ ਪੁਲਿਸ ਦੀ ਸਹਾਇਤਾ ਕਰੇਗੀ ਅਤੇ ਇਹ ਵੀ ਯਕੀਨੀ ਬਣਾਏਗੀ ਕਿ ਪਿੰਡ ਵਿੱਚ ਕੋਈ ਵੀ ਨਸ਼ੀਲਾ ਪਦਾਰਥ ਨਾ ਵੇਚਿਆ ਜਾਵੇ ਜਾਂ ਨਾ ਵਰਤਿਆ ਜਾਵੇ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਗੁਰਪ੍ਰੀਤ ਸਿੰਘ ਪਰਾਸ਼ਟ ਦੀ ਨਾਬਾ ਤੋਂ ਵਿਸ਼ੇਸ਼ ਰਿਪੋਰਟ Thank okay. you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਲਵਾਨਾ ਵਿਖੇ ਇੱਕ ਆ ਭਾਰੀ ਇਕੱਠ ਹੋਇਆ ਨਸਿਆਂ ਵਿਰੁੱਧ ਸਾਰੇ ਕਮੇਟੀ ਦੇ ਵਿਦੇ ਵਿੱਚ 35-40 ਕਮੇਟੀ ਮੈਂਬਰ ਬਣੇ ਨੇ ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜਲੋਂ ਖਤਮ ਕਰਾਂਗੇ ਜਿਹੜੇ ਨੌਜਵਾਨ ਦਸਾ ਕਰਦੇ ਨੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋਰ ਨੂੰ ਵੱਡੋ ਸਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ ਕਮੇਟੀ ਤੁਹਾਡੇ ਨਾਲ ਖੜੀ ਆ ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣਾ ਆਉਂਦੇ ਨੇ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸੱਟ ਤੋਂ ਕੀ ਇਹ ਜਾ ਕਦਮ ਨਾ ਉਠੋ ਆ ਵੀ ਵੀ ਕੱਲੂ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਸਾਡੇ ਪਿੰਡ ਨੂੰ ਬਖਸ ਦਿਓ ਸਾਡੇ ਪਿੰਡ ਨਸਾਂ ਨਾ ਵੇਚਣਾ ਉਹ ਸਾਡੇ ਬਹੁਤ ਮੌਤਾਂ ਹੋ ਚੁੱਕੀਆਂ ਨੇ ਅਸੀਂ ਮੁੰਡੇ ਦਾ ਬੁੱਧਵਾਰ ਨੂੰ ਭੋਗਾ ਕੁਸਪਰੀ ਸਿੰਘ 24 ਸਾਲ ਦਾ ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ ਤੇ ਹੋਰ ਵੀ 5-6 ਨੌਜਵਾਨ ਜਿਹੜੇ ਟੇਰੀ ਪੇੜ ਚੜੇ ਨੇ ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ ਪਿੰਡ ਵਾਸੀਆਂ ਨੇ ਇੱਕ ਕਮੇਟੀ ਬਣੀ ਕਮੇਟੀ ਵਿੱਚ ਪ੍ਰਣ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸਬ ਪਿੰਡ ਵਿੱਚ ਨਹੀਂ ਵੜਨ ਦਵਾਂਗੇ ਨਾ ਵੇਚਣ ਦਵਾਂਗੇ ਨਾ ਫੇਨ ਦਵਾਂਗੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਡ ਵਾਲੋਂ ਵੀ ਜੇ ਸਾਨੂੰ ਕੋਈ ਦਿੱਕਤ ਆ ਸਾਨੂੰ ਦੱਸੋ ਇਸ ਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ ਪੁਲਿਸ ਮੁਲਾਜ਼ਮ ਵੀ ਹੈ ਪੁਲਿਸ ਮੁਲਾਜ਼ਮ ਰਾਤ ਅਸੀਂ ਐਸਐਚਓ ਆਪਣੇ ਐਸਐਚਓ ਸਾਹਿਬ ਨੂੰ ਮਿਲਿਤੀ ਉਹਨਾਂ ਨੇ ਢੇਜੇ ਦੇ ਕਮੇਟੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਕ ਵਟਸਐਪ ਗਰੁੱਪ ਬਣਾਇਆ ਵੀ ਦੇ ਵਿੱਚ ਸਾਨੂੰ ਦੱਸੋ ਕੌਣ ਵੇਚਣਾ ਆ ਰਿਹਾ ਹੈ ਜਾਂ ਕੌਣ ਕਰ ਰਿਹਾ ਤੁਸੀਂ ਵਿੱਚ ਪਾ ਦਿਓ ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਅਸੀਂ ਮੌਕੇ ਤੇ ਕਾਰਵਾਈ ਕਰਾਂਗੇ ਇੱਕ ਕਸੀ ਸਾਰੇ ਨੂੰ ਬੇਨਤੀ ਕਰਦੇ ਆ ਚਾਹੇ ਕੋਈ 바ਵਾ ਜੀ ਬੈਠਾ ਮਰੀਆਂ ਦੇ ਵਿੱਚ ਚਾਹੇ ਕੋਈ ਆਪਣੇ ਇਧਰ ਟਿੱਬਿਆਂ ਦੇ ਮਰੀਆਂ ਦੇ ਬੈ ਕੇ ਚਾਹੇ ਕੋਈ ਸੋਖਾ ਪਿੰਡਾ ਕੁਝ ਵੀ ਕਰਦਾ ਉਹ ਆਪ ਦਾ ਪੜਾ ਵਿਚਾਰ ਲੋ ਅਸੀਂ ਵੀਡੀਓ ਬਣਾ ਕੇ ਭੇਜਾਂਗੇ ਫਿਰ ਕੱਲੂ ਕਹਿੰਗੇ ਵੀ ਸਾਨੂੰ ਦੱਸਿਆ ਨਹੀਂ ਸੀ ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂਗਾ ਸਤਿ ਸ਼੍ਰੀ ਅਕਾਲ ਨੂੰ ਜੀ ਆ ਦੇਖੋ ਜੀ ਆ ਕੁਝ ਹੋ ਰਿਹਾ ਹੈ ਅੱਡ ਪਿੰਡ ਵਾਏ ਗੁਰਜੀਕਾ ਖਾਲਸਾ ਵਾਏ ਗੁਰਜੀਕੀ ਪਤੇ ਅੱਜ ਪਿੰਡ ਲਵਾਨਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ ਇਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਜਲਾਈ ਸੀ ਜੁੱਧ ਨਸਿਆਂ ਵਿਰੁੱਧ ਪਰ ਜੁੱਧ ਨਸਿਆਂ ਵਿਰੁੱਧ ਚੱਲਦਾ ਪਿਆ ਪਰ ਉਹਦੇ ਵਿੱਚ ਕੋਈ ਨਸੇ ਨੂੰ ਠੱਲ ਨਹੀਂ ਪਈ ਹੈਗੀ ਇਸ ਕਰਕੇ ਸਾਡੇ ਪਿੰਡ ਲਵਾਨਾ ਕਰਮੂ ਟੇਕੂ ਲਵਾਨਾ ਟੇਕੂ ਪਿੰਡ ਲਵਾਨਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰਿਆ ਅੱਜ ਸਾਡੇ ਪਿੰਡ ਲਵਾਨਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਹੋਏ ਨੇ ਤੇ ਉਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ ਉਹਨੂੰ ਨਸ਼ਾ ਸਡਾਉਣ ਦਾ ਇਹ ਉਹ ਕਰਾਂਗੇ ਉਪਰਾਲਾ ਕਰਾਂਗੇ ਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ ਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸਾਈਨ ਵੀ ਕਰਵਾਏ ਨੇ ਤੇ ਇੱਕ ਕਮੇਟੀ ਬਣਵਾ ਰਹੇ ਆ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਬਹੁਬਦੀ ਉਪਰਾਲਾ ਜਪਿੰਡ ਲਵਾਨਾ ਟੇਕੂ ਕਰਮੋ ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ ਜੋ ਕਿ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਸ਼ੇ ਦੀ ਕੋੜ ਵੱਢ ਸਕੀਏ ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ ਤੇ ਸੁਧਾਰ ਸਕੀਏ ਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗੰਗੀਨ ਹੋ ਚੁੱਕੇ ਨੇ ਤੇ ਨਿੱਤੇ ਨਮਾ ਮੁੰਡਾ ਆਪਣਾ ਕੋਈ ਨਾ ਕੋਈ ਨਸ਼ੇ ਦੀ ਆੜ ਚ ਮਿਲਦਾ ਹਟਨ ਵਾਲਿਆਂ ਦੀ ਗਿਣਤੀ ਬਹੁਤ ਘੰਟਾ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਤੇ ਅਸੀਂ ਆਪਣੇ ਆਪ ਲੈਵਲ ਤੇ ਪੱਧਰ ਤੇ ਮਾਨਯੋਗ ਆਪਣੇ ਐਸ ਐਚਓ ਸਰਦਖਣਾ ਜੀ ਆਏ ਸੀਗੇ ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਤੇ ਜਿਸ ਵਿੱਚ ਉਪਰਾਲਾ ਕਰਾਂਗੇ ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਝ ਵੀ ਹੋ ਸਕੇ ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਜਿੰਨਾ ਹੋ ਸਕੇ ਪਿੰਡ ਸਾਡਾ ਸਾਡੇ ਨਾਲ ਹੈ ਸੋ ਸਾਡੀ ਇਹ ਅਪੀਲ ਆ ਵੀ ਹਰ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨਸ਼ਾ ਮੁਕਤ ਬਣਾਇਆ ਜਾ ਸਕੇ